ਕਿ ਮੈਨੂੰ ਪਤਾ ਲੱਗਾ ਸਾਨੂੰ ਤਾਂ ਉਦੋਂ ਪਤਾ ਲੱਗਾ ਖੜਕਾ ਹੋਇਆ ਜੀ ਜੀ ਅੱਖਾਂ 'ਚ ਬੜਾ ਖੜਕਾ ਹੋਇਆ ਉਦੋਂ ਭੱਜ ਗਿਆ ਜੀ ਹੂੰ ਉਦੋਂ ਗੱਡੀ ਪਲਟ ਗਈ ਸੀ ਕਿੰਨਾ ਕ ਨੁਕਸਾਨ ਆ ਬੰਦੇ ਸਿਰਫ ਫਿਟ ਹੋਏ ਜੀ ਬੰਦਾ ਜਾਨੀ ਨੁਕਸਾਨ ਪੜਾ ਨਹੀਂ ਹੋਇਆ ਬਚ ਗਿਆ ਇੱਦੀ ਗੱਲ ਨਹੀਂ ਕੋਈ ਪਾਣੀ ਪੁਣੀ ਪੈਲ ਤੂਰ ਕੇ ਲੈ ਕੇ ਗਏ ਕੋਈ ਇੱਦੀ ਗੱਲ ਨਹੀਂ ਸੀ ਕਿੰਨੇ ਕ ਜਣੇ ਨੇ ਕਾਰ ਚੋਂ ਬਾਹਰ ਕੱਢਿਆ ਉਹਨਾਂ ਨੂੰ ਅਸੀਂ ਸਿੱਕੇ ਪੰਜ ਜਣੇ ਅੱਛਾ ਆ ਵਸ ਤੇ ਸੱਟ ਲੱਗੀਆਂ ਉਹਨਾਂ ਦੇ ਨਹੀਂ ਸੱਟ ਸਾਹ ਦੀ ਇੱਦੀ ਨਹੀਂ ਕੋਈ ਬਾਕੀ ਇੱਦੀ ਦਾ ਨੁਕਸਾਨ ਕੋਈ ਤੇ 3 ਮਿੰਟਾਂ ਤੇ ਮੈਸੇਜ ਆਇਆ ਕਿ ਕਲਾਸੇ ਹੜਪੌਂਡ ਤੇ ਖੜੇ ਸੀਗੇ ਹੂੰ ਸਾਡੇ ਕੋਈ ਰੂਟ ਐ ਇਹ ਸਾਦੇ ਚੌਂਕ ਠੀਕ ਕੋੜ ਤੋਂ ਲੈ ਕੇ ਦੀਪ ਸਿੰਘ ਹਾਲਤ ਕਰ ਹਾਂਜੀ ਸਾਨੂੰ ਇਹ ਦੱਸ ਦਿੱਤੇ ਮੈਸੇਜ ਜਿਆ ਥਾਣੇ ਦੇ ਮਨਸਿਕ ਤੋਂ ਵੀ ਤੁਹਾਡੇ ਐ ਤਾਂ ਸੈਂਟ ਹੋਇਆ ਦੀਪ ਸਿੰਘ ਰਪਈਆ ਵਾਲੇ ਕੋਈ ਹਾਂਜੀ ਤੇ ਅਸੀਂ 10 ਕੁ ਮਿੰਟੇ ਪਹੁੰਚ ਗਏ ਇੱਥੇ 10 ਮਿੰਟ ਤੁਹਾਨੂੰ ਪਤਾ ਲੱਗਿਆ ਚੱਲ ਕੇ ਕਿੱਥੋਂ ਦਾ ਜੀ ਚੱਲ ਕਹਿੰਦੇ ਇੱਟ ਲਵਾਂਦਾ ਜੀ ਤੇ ਇਹ ਪੌਣੀ ਪੂਰਾ ਡਾਕਟਰ ਆਇਆ ਹਾਂਜੀ ਤੇ ਗੱਡੀ ਪਤਾ ਨਹੀਂ ਕੀ ਕਾਰਨ ਬਣੇ ਸਪੀਡ ਤੇ ਸੀ ਜਾਂ ਜਾਂ ਕੋਈ ਅਗੋਚੀ ਆ ਗਈ ਤੇ ਸਾਡੇ ਹੋਂ ਤੋਂ ਪਹਿਲਾਂ ਹੀ ਉਹ ਮੇਰੇ ਘਰ ਦੇ ਪਹੁੰਚ ਕੇ ਤੋਂ ਲੈ ਗਿਆ ਸਹੀ ਸਰਟੀਫਿਕੇਟ ਕਿੰਨੇ ਕਿ ਦੱਸੀ ਜਾ ਰਹੀ ਹੈ ਬਚਾ ਹੈ ਨਹੀਂ ਸਰ ਫਿਲਹਾਲ ਤਾਂ ਨਹੀਂ ਪਤਾ ਲੱਗਾ ਕਿ ਨਹੀਂ ਉਹ ਜਿਹੜਾ ਸੀ ਨਾ ਚਾਲਕ ਸੀਗਾ ਉਹ ਤੁਰਕੇ ਹੀ ਆਇਆ ਕਹਿੰਦੇ ਉੱਥੇ ਗੱਡੀ ਚਲੇ ਗਈ ਗੱਡੀ ਅੱਛਾ ਹਾਂਜੀ ਇਹ ਕਾਰਨਾਂ ਦਾ ਪਤਾ ਨਹੀਂ ਲੱਗਾ ਹਾਸ਼ੀ ਦਾ ਕਾਰਨ ਕੀ ਬਣਿਆ ਇਹ ਹਾਂਜੀ ਫਿਲਹਾਲ ਸਰ ਪਤਾ ਨਹੀਂ ਲੱਗਾ ਤੇ ਆਈਓ ਆਊਗਾ ਤਾਂ ਕਿਸ ਕਰੇਗਾ ਵੀ ਕਿਧਰੋਂ ਕੀ ਹੋਇਆ ਉਹ ਤੋਂ ਬਾਅਦ ਹੀ ਦੱਸੇ ਥੈਂਕ ਯੂ